ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਾਂ ਪੜ੍ਹ ਲਿਖ ਕੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ। ਤੁਸੀਂ ਵੀ ਪੜ੍ਹ ਲਿਖ ਕੇ ਕਾਮਯਾਬ ਹੋਵੋਗੇ ਜ਼ਿੰਦਗੀ 'ਚ ਨਾ?
ਹਾਂਜੀ।
ਠੀਕ ਹੈ, ਤਾਂ ਮੈਂ ਪੁੱਛਦਾ ਤੁਹਾਨੂੰ, ਹਾਂਜੀ, ਅਰਸ਼ਦੀਪ ਕੌਰ ਚਹਿਲ ਜੀ, ਆਪਾਂ ਵੱਡੇ ਹੋ ਕੇ ਕੀ ਬਣਾਂਗੇ?
ਟੀਚਰ।
ਵੈਰੀ ਗੁੱਡ, ਸ਼ਾਬਾਸ਼। ਜੀਆ ਸ਼ਰਮਾ ਜੀ, ਆਪਾਂ ਵੱਡੇ ਹੋ ਕੇ ਕੀ ਬਣਨਾ ਹੈਗਾ?
ਪੁਲਿਸ।
ਪੁਲਿਸ 'ਚ ਜਾਓਗੇ ਤੁਸੀਂ, ਵੈਰੀ ਗੁੱਡ। ਗੁਰਨੀਲ ਕੌਰ ਜੀ, ਆਪਾਂ ਕਿੱਥੇ ਜਾਣਾ ਹੈਗਾ?
ਫੌਜੀ।
ਫੌਜੀ ਬਣਨਾ ਹੈ। ਮਨ ਸਿਮਰਤ ਕੌਰ ਖਾਲਸਾ ਕੀ ਬਣੂਗਾ ਵੱਡਾ ਹੋ ਕੇ?
ਫੌਜੀ।
ਫੌਜੀ, ਵੈਰੀ ਗੁੱਡ, ਦੇਸ਼ ਦੀ ਸੇਵਾ ਕਰਨੀ ਹੈ। ਹਾਂਜੀ, ਮੁਹੰਮਦ ਅਲੀ ਜੀ, ਆਪਾਂ ਕੀ ਬਣਨਾ ਹੈ?
ਫੌਜੀ।
ਫੌਜੀ ਬਣੋਗੇ ਤੁਸੀਂ, ਵੈਰੀ ਗੁੱਡ। ਮੁਹੰਮਦ ਉਜੈਰ ਜੀ, ਆਪਾਂ ਕੀ ਬਣਾਂਗੇ ਵੱਡੇ ਹੋ ਕੇ?
ਡਾਕਟਰ।
ਡਾਕਟਰ। ਡਾਕਟਰ ਬਣ ਕੇ ਕੀ ਕਰਿਆ ਕਰੋਗੇ? ਟੀਕੇ ਲਾਇਆ ਕਰੋਗੇ, ਵੈਰੀ ਗੁੱਡ। ਹਾਂਜੀ, ਬੈਨਟ ਸਿੰਘ ਜੀ, ਆਪਾਂ ਕਿੱਥੇ ਜਾਣਾ ਹੈ ਵੱਡੇ ਹੋ ਕੇ?
ਆਰਮੀ 'ਚ।
ਕਿੱਥੇ ਜਾਣਾ ਹੈ?
ਆਰਮੀ 'ਚ।
ਆਰਮੀ 'ਚ। ਆਰਮੀ 'ਚ ਕੀ ਬਣੋਗੇ ਵੱਡੇ ਹੋ ਕੇ?
ਵੱਡੇ ਹੋ ਕੇ ਵੱਡਾ ਆਦਮੀ ਬਣਾ।
ਵੱਡਾ ਆਦਮੀ ਜਾਂ ਵੱਡਾ ਅਫਸਰ ਬਣ ਜਾਏਗਾ। ਅੱਛਾ, ਵੱਡਾ ਆਦਮੀ ਬਣੇਗਾ, ਵੈਰੀ ਗੁੱਡ। ਹਾਂਜੀ, ਨੂਰਦੀਪ ਸਿੰਘ ਜੀ, ਤੁਸੀਂ ਕੀ ਬਣੋਗੇ?
ਫੌਜੀ।
ਫੌਜੀ ਹੋ ਬਣੋਗੇ ਸਾਰੇ, ਵਾਹ ਜੀ ਵਾਹ। ਤੇ ਆਪਾਂ ਕੀ ਕਰਿਆ ਕਰਾਂਗੇ ਵੱਡੇ ਹੋ ਕੇ?
ਡਾਕਟਰ।
ਡਾਕਟਰ ਬਣੇਗਾ, ਤੇ ਹੋਰ ਕੀ ਕਰਿਆ ਕਰੇਗਾ ਫਿਰ?
ਸੂਈ ਲਾਉ।
ਸੂਈ ਲਾਏਗਾ। ਹਾਂਜੀ, ਗੁਰਜਸ ਸਿੰਘ ਚਹਿਲ, ਤੁਸੀਂ ਵੱਡੇ ਹੋ ਕੇ ਕੀ ਬਣਨਾ ਪੁੱਤਰ?
ਡਾਕਟਰ।
ਡਾਕਟਰ ਬਣੋਗੇ। ਡਾਕਟਰ ਕੀ ਕੰਮ ਕਰਦਾ ਹੁੰਦਾ ਹੈਗਾ?
ਸੂਈਆਂ ਲਾਉਂਦਾ।
ਸੂਈਆਂ ਲਾਉਂਦਾ ਹੁੰਦਾ ਹੈਗਾ। ਕਿੰਨਾਂ ਦੇ ਲਾਉਂਦਾ ਹੁੰਦਾ ਸੂਈਆਂ ਡਾਕਟਰ?
ਬੰਦਿਆਂ ਦੇ।
ਬੰਦਿਆਂ ਦੇ ਲਾਉਂਦਾ। ਤੁਸੀਂ ਕਿਹਦੇ ਲਾਇਆ ਕਰੋਗੇ?
ਜਿਹਦੇ ਬੁਖਾਰ ਚੜ੍ਹੋ।
ਹੈਂ?
ਜਿਹਦੇ ਬੁਖਾਰ।
ਜਿਹਦੇ ਅੱਛਾ, ਠੀਕ ਹੈ ਜੀ। ਸੂਈਆਂ ਵੀ ਲਾਇਆ ਕਰੋਗੇ ਪਰ ਦਵਾਈ ਵੀ ਦਿਆ ਕਰੋਗੇ ਡਾਕਟਰ, ਹੈ ਨਾ? ਵੱਡੇ ਹੋ ਕੇ ਸਾਰਿਆਂ ਨੇ ਕੁਛ ਨਾ ਕੁਛ ਬਣਨਾ। ਆਪਦੇ ਨਾਂ 'ਤੇ ਤਾੜੀ ਲਾ ਲਓ ਫਿਰ, ਕੁਛ ਨਾ ਕੁਛ ਜੇ ਬਣਨਾ। ਵੈਰੀ ਗੁੱਡ ਪੁੱਤ।